ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਾਝ ਮਹੱਲਾ ਪੰਜਵਾਂ। ਸੋਹਣੇ ਸੋਹਣੇ ਸਾਜਨ ਮਨ ਮਿੱਤ ਪਿਆਰੇ ਜੀਉ, ਮਾਨੋ ਤਨੋ ਤੇਰਾ ਇਹੋ ਜੀਉ ਪੇ ਵਾਰੇ ਜੀਉ। ਵਿਸਰ ਨਾਹੀ ਪ੍ਰਭ ਪ੍ਰਾਣ ਆਧਾਰੇ ਜੀਉ, ਸਦਾ ਤੇਰੀ ਸਰਣਾਈ ਜੀਉ। ਜਿਸ ਮਿਲਿਐ ਮਾਨੋ ਜੀਵੈ ਭਾਈ ਜੀਉ, ਗੁਰ ਪ੍ਰਸਾਦੀ ਸੋ ਹਰੇ ਹਰੇ ਪਾਈ ਜੀਉ। ਸਭ ਕਿਛੁ ਪ੍ਰਭ ਕਾ ਪ੍ਰਭ ਕੀਆ ਜਾਈ ਜੀਉ, ਪ੍ਰਭ ਕਉ ਸਦ ਬਲੇ ਜਾਈ ਜੀਉ। ਇਹੋ ਨਿਧਾਨ ਜਪੈ ਵਡ ਭਾਗੀ ਜੀਉ, ਨਾਮ ਨਿਰੰਜਨ ਏਕ ਲਿਵ ਲਾਗੀ ਜੀਉ। ਗੁਰ ਪੂਰਾ ਪਾਇਆ ਸਭ ਦੁਖ ਮਿਟਾਇਆ ਜੀਉ, ਆਠ ਪਹਰ ਗੁਣ ਗਾਇਆ ਜੀਉ। ਰਤਨ ਪਦਾਰਥ ਹਰਿ ਨਾਮ ਤੁਮਾਰਾ ਜੀਉ, ਤੂੰ ਸੱਚਾ ਸਾਹੁ ਭਗਤ ਵਣਜਾਰਾ ਜੀਉ। ਹਰਿ ਧਨੁ ਰਾਸੇ ਸਾਚੁ ਵਾਪਾਰਾ ਜੀਉ, ਜਨ ਨਾਨਕ ਸਦ ਬਲਿਹਾਰਾ ਜੀਉ। ਰਾਗੁ ਗਉੜੀ ਮਾਝ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤੂੰ ਮੇਰਾ ਬਹੁਮਾਣ ਕਰਤੇ, ਤੂੰ ਮੇਰਾ ਬਹੁਮਾਣ, ਜੋਰੇ ਤੁਮਾਰੈ ਸੁਖ ਵਸਾ।
ਸਾਚੂ ਸ਼ਬਦ ਨੀਸਾਣ। ਰਹਾਉ। ਸਭੇ ਗੱਲਾਂ ਜਾਤੀਆ ਸੁਣ ਕੇ ਚੁੱਪ ਕੀਆ, ਕਦ ਹੀ ਸੁਰਤਿ ਨ ਲੱਧੀਆ ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ ਸੇ ਅੱਖੀ ਡਿਠੜਿਆ, ਕੋਈ ਜੇ ਮੂਰਖ ਲੋਭੀਆ ਮੂਲੇ ਨ ਸੁਣੀ ਕਹਿਆ। ਇਕ ਸੁ ਦੋਹ ਚਹੁ ਕਿਆ ਗਣੀ, ਸਭ ਇਕ ਤੁਸਾ ਦੇ ਮੁਠੀ। ਏਕੁ ਅਧੁਨਾਏ ਰਸੀਅੜਾ, ਕਾ ਵਿਰਲੀ ਜਾਏ ਵੁਠੀ। ਭਗਤ ਸੱਚੇ ਦਰ ਸੋਹਦੇ, ਅਨੰਦ ਕਰਹਿ ਦਿਨ ਰਾਤੇ। ਰੰਗੇ ਰਤੇ ਪਰਮੇਸ਼ਰੈ, ਜਨ ਨਾਨਕ ਤਿਨ ਬਲੇ ਜਾਤ। ਗਉੜੀ ਮਹੱਲਾ ਪੰਜਵਾ। ਮਾਂਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ, ਪੂਰਨ ਸਤਿਗੁਰ ਗਿਆਨ। ਰਹਾਉ। ਜੇ ਤੂੰ ਘਟੇ ਵਸੈ ਪਾਰ ਬ੍ਰਹਮ, ਸੋਈ ਸੁਹਾਵਾ ਥਾਉ। ਜਮ ਕੰਕਰ ਨੇੜੇ ਨ ਆਵਈ, ਰਸਨਾ ਹਰਿ ਗੁਣ ਗਾਉ। ਸੇਵਾ ਸੁਰਤਿ ਨ ਜਾਣੀਆ, ਨਾ ਜਾਪੈ ਆਰਾਧੇ, ਓਟ ਤੇਰੀ ਜਗ ਜੀਵਨਾ।
ਮੇਰੇ ਠਾਕੁਰ ਅਗੰਮ ਅਗਾਧੇ। ਭਏ ਕਿਰਪਾਲ ਗੁਸਾਈਆ, ਨੱਠੇ ਸੋਗ ਸੰਤਾਪ। ਤਤੀ ਵਾਉ ਨ ਲੱਗਈ, ਸਤਿਗੁਰ ਰਖੇ ਆਪੇ। ਗੁਰ ਨਾਰਾਇਣ ਦਈਓ ਗੁਰ, ਗੁਰ ਸੱਚਾ ਸਿਰਜਣਹਾਰ। ਗੁਰ ਤੁਠੈ ਸਭ ਕਿਛੁ ਪਾਇਆ, ਜਨ ਨਾਨਕ ਸਦ ਬਲਿਹਾਰ। ਗਉੜੀ ਮਾਝ ਮਹੱਲਾ ਪੰਜਵਾ। ਹਰੇ ਰਾਮ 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 ਰਾਮਾ, ਜਪੇ ਪੂਰਨ ਹੋਏ ਕਾਮਾ। ਰਹਾਉ। ਰਾਮ ਗੋਬਿੰਦ ਜਪਿਦਿਆ, ਹੋਆ ਮੁਖ ਪਵਿੱਤਰ। ਹਰਿ ਜਸੁ ਸੁਣੀਐ ਜਿਸ ਤੇ, ਸੋਈ ਭਾਈ ਮਿੱਤਰ। ਸਭੇ ਪਦਾਰਥ ਸਭੇ ਫਲਾ, ਸਰਬ ਗੁਣਾ ਜਿਸ ਮਾਹੇ। ਕਿਉ ਗੋਬਿੰਦ ਮਨ ਹੋ ਵਿਸਾਰੀਐ, ਜਿਸ ਸਿਮਰਤ ਦੁਖ ਜਾਹੇ। ਜਿਸ ਲੜੇ ਲੱਗਿਐ ਜੀਵੀਐ, ਭਵਜਲ ਪਈਐ ਪਾਰੇ। ਮੇਲੇ ਸਾਧੂ ਸੰਗੇ ਉਧਾਰ ਹੋਏ, ਮੁਖ ਉਜਲ ਦਰਬਾਰੇ। ਜੀਵਨ ਰੂਪ ਗੋਪਾਲ ਜਸ, ਸੰਤ ਜਨਾ ਕੀ ਰਾਸੇ। ਨਾਨਕ ਉਬਰੇ ਨਾਮ ਜਪੇ, ਦਰੇ ਸੱਚੈ ਸਾਬਾਸੇ। ਗਉੜੀ ਮਾਝ ਮਹੱਲਾ ਪੰਜਵਾ। ਮੀਠੇ ਹਰੇ ਗੁਣ ਗਾਓ ਜਿੰਦੂ, ਤੂੰ ਮੀਠੇ ਹਰੇ ਗੁਣ ਗਾਓ। ਸੱਚੇ ਸੇਤੀ ਰਤਿਆ, ਮਿਲਿਆ ਨਿਥਾਵੇ ਥਾਉ। ਰਹਾਉ। ਹੋਰੇ ਸਾਧ ਸਭੇ ਫਿੱਕਿਆ, ਤਨੁ ਮਨੁ ਫਿੱਕਾ ਹੋਏ। ਵਿਣੁ ਪਰਮੇਸ਼ਰ ਜੋ ਕਰੇ, ਫਿੱਟ ਸੋ ਜੀਵਨ ਸੋਏ। ਅੰਚਲ ਗਹਿ ਕੈ ਸਾਧਕਾ, ਤਰਣਾ ਇਹੋ ਸੰਸਾਰ। ਪਾਰ ਬ੍ਰਹਮ ਆਰਾਧੀਐ, ਉਧਰੈ ਸਭ ਪਰਵਾਰ। ਸਾਜਨ ਬੰਧੁ ਸੁਮਿਤਰ ਸੋ, ਹਰਿ ਨਾਮ ਹਿਰਦੈ ਦੇ। ਔਗਣ ਸਭੇ ਮਿਟਾਏ ਕੈ, ਪਰ ਉਪਕਾਰ ਕਰੇ। ਮਾਲ ਖਜ਼ਾਨਾ ਥੇ ਹੋ ਘਰ, ਹਰਿ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤੇਰੈ, ਪ੍ਰਭ ਤੁਧਨੁ ਮੰਗੈ ਦਾਨ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਗਉੜੀ ਮਹੱਲਾ ਨਾਵਾ। ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਤੇ ਅਹਨਿਸ ਭਾਗੋ। ਰਹਾਉ। ਸੁਖ ਦੁਖ ਦੋਨੋਂ ਸਮ ਕਰੇ ਜਾਣੈ, ਔਰ ਮਾਨ ਅਪਮਾਨਾ। ਹਰਖ ਸੋਗ ਤੇ ਰਹੈ ਅਤੀਤਾ, ਤੇਨੇ ਜਾਗੇ ਤਾਤੁ ਪਛਾਨਾ। ਉਸਤਤ ਤੇ ਨਿੰਦਾ ਦੋਊ ਤਿਆਗੈ, ਖੋਜੈ ਪਦ ਨਿਰਬਾਨਾ। ਸਾਜਨ ਬੰਧੁ ਸੁਮਿਤਰ ਸੋ, ਹਰਿ ਨਾਮ ਹਿਰਦੈ ਦੇ। ਗਉੜੀ ਮਹੱਲਾ ਨਾਵਾ। ਸਾਧੋ ਰਚਨਾ ਰਾਮ ਬਨਾਈ, ਏਕੇ ਬਿਨਸੈ ਇਕ ਅਸਥਿਰ ਮਾਨੈ, ਅਚਰਜ ਲਖਿਓ ਨ ਜਾਈ। ਰਹਾਉ। ਕਾਮ ਕ੍ਰੋਧ ਮੋਹ ਬਸੇ ਪ੍ਰਾਨੀ, ਹਰਿ ਮੂਰਤ ਬਿਸਰਾਈ। ਝੂਠਾ ਤਾਨੁ ਸਾਚਾ ਕਰੇ ਮਾਨਿਓ, ਜਿਉ ਸੁਪਨਾ ਰਹਿਨਾਈ। ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਜਨ ਨਾਨਕ ਜਗੁ ਜਾਣਿਓ ਮਿਥਿਆ, ਰਹਿਓ ਰਾਮ ਸਰਨਾਈ। ਗਉੜੀ ਮਹੱਲਾ ਨਾਵਾ। ਪ੍ਰਾਨੀ ਕਉ ਹਰਿ ਜਸੁ ਮਨ ਨਹੀਂ ਆਵੈ, ਅਹਨਿਸ ਮਗਨ ਰਹੈ ਮਾਇਆ ਮੈਂ, ਕਹੋ ਕੈਸੇ ਗੁਣ ਗਾਵੈ। ਰਹਾਉ। ਪੂਤ ਮੀਤ ਮਾਇਆ ਮਮਤਾ ਸਿਓ, ਇਹ ਵਿਧ ਆਪ ਬੰਧਾਵੈ। ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹੋ ਜਗ, ਦੇਖੇ ਤਾਸੇ ਉਠੇ ਧਾਵੈ। ਭੁਗਤੇ ਮੁਕਤੇ ਕਾ ਕਾਰਨ ਸੁਆਮੀ, ਮੂੜ ਤਾਹਿ ਬਿਸਰਾਵੈ। ਜਨ ਨਾਨਕ ਕੋਟਨ ਮੈਂ ਕੋਊ, ਭਜਨ ਰਾਮ ਕੋ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।